ੴ ਸਤਿਗੁਰ ਪ੍ਰਸਾਦਿ ॥ ਬਾਜ ਚਾਹੇ ਦਸਵੀਂ ਕਬੇ ਬਾਈ ਮੈਂ ਤੀ ਜੋ ਪਈ ਅਮਰੀ ਕਰੋ ਹਾਦਰ ਛਾ ਪੂਰਨ ਹੋਏ ਜਿਤ ਕੇ ਇਚਾ ਤਬ ਚਰਨ ਮੰਨ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ ਬਾਤਮਕਾਉ ਆਪ ਹਾਦ ਮਹੀਂ ਬਚਾਓ ਸੁਪਿਵ ਸੈ ਮੂਰੋ ਪਰਵਾਰਾ ਸਿ ਰੁਕ ਸਿਖ ਸਦਾ ਕਰਤਾਰਾ ਮੂਰ ਚੜਜ ਕਰ ਦਇ ਕਰੀਐ ਸਭਾ ਲਿਖਵਾਰ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰਪਜਨ ਕੀ ਰਹੇ ਪਿਆਸਾ ਤੁਮਰੇ ਸ਼ਾਰਡ ਕੇ ਵਰਨਾ ਤਿਆਹੋ ਜੋ ਬਰ ਚਾਂਸ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰਗੇ ਚੁੰਚੂ ਸਤਰ ਹਮਾਰੇ ਮਾਰਿਏ ਆਪ ਹਾਦੈ ਮੁਝੇ ਬਰੀਏ ਮਰਨ ਕਾਲ ਕਤਰਾਸਨ ਮਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੇਸ਼ਟ ਜੋ ਘਰੇ ਵਰੱਚਾ ਰਾਖ ਲੈ ਮੇ ਰਖਣ ਹਾਰੇ ਸਾਇਵ ਸੰਤ ਸਹਾਏ ਪਿਆਰੇ ਦੀਨ ਬਨਦਸਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ਼ ਕੰਤਾ ਕਾਲ ਪੈ ਬ੍ਰਹਮਾ ਵਕਤਰਾ ਕਾਲ ਪੈ ਸ਼ਿਵ ਦਿਓ ਵਕਤਰਾ ਕਾਲ ਪੈ ਕਰਬ ਸੰਪ੍ਰਕਾਸ਼ਾ ਸਗਲ ਕਾ ਕ ਕੀਆ ਤਮਾਸਾ ਜਮਨ ਕਾਲ ਜੋ ਬਿਸ਼ਵ ਕੀਓ ਬੇਦ ਰਾ ਬ੍ਰਹਮਾ ਜੋਤੀਓ ਜਮਨ ਕਾਲ ਸੁਭ ਲੋਗ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਜਕਤ ਬਨਾਇਓ ਦੇਵ ਦਾ ਜਿਸ ਨੇ ਬਜਾਇਓ ਆਡ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਬ ਦਿਓ ਸਤਰੰਗ ਕੋ ਪਲ ਮੋ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਤ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਤੇ ਕੁੰਚ ਰਿਆ ਸੂਲਾ ਸਫਰ ਕਿਰਪਾ ਰਿਸ਼ ਕਰ ਫੂਲਾ ਸੰਤਾਂ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਏਕ ਏਕੀ ਭੀਖ ਪਛਾਣੈ ਘਟਿ ਘਟਿ ਕੇਵਲ ਪੁਰਖੁ ਕੀ ਜਾਣੈ ਜਪੁ ਤੁਧੁ ਰਖਿ ਕਰਾ ਕਰਿ ਤਾਰਾ ਪ੍ਰਜਾ ਤਰਤੁ ਤਪੁ ਦੇਹ ਪਾਰਾ ਜਪੁ ਕਰਤੁ ਕਰਤੁ ਹੋਉ ਕਬਹੁ ਤੁਮੈ ਮੁਕਤਿ ਦੇਹ ਤਰਿ ਸਭਹੁ ਜੇਤੇ ਵਰਨ ਸਿਰਿ ਸਭੁ ਤਾਰੇ ਆਪੇ ਆਪਣੀ ਬੂਝਿ ਉਚਾਰੇ ਤੁਮ ਸਭਿ ਤੇ ਰਾਤਿ ਨਿਰਾਲਿ ਜਾਣਤੁ ਭੇਦੁ ਭੇਦਿ ਨਿਰਾਲਿ ਨਿਰੰਕਾਰ ਨਿਰਮਕਾਰ ਨਿਰਲੰਬੈ ਆਦਿ ਨੀਂਦੈ ਨਾਦ ਅਸੰਭਵ ਤਾ ਕਾ ਮੂਢ ਉਚਾਰਤੁ ਭੇਦਾ ਜਾਕੋ ਪੀਵਨੁ ਭਾਵਤੁ ਭੇਦਾ। ताको कृपा हनुमानत महामुंड कछु भेद ना जानत महादेव को कहल सदाच निरंकार का चिन्हत नहीं पव आपे अपनी बुद्ध है जेती वर्णत पिन पिन देह तेती तुमरा लखन जाय पसारा कहब सदा प्रथम संसार एकै रूपनु रूपारंक पिव राव कहि पूपा हंड जे रे सेत्रकिने सोझ कान बहु रह जे ने कहौ राजा ह बैठा कौसल पे शंखन केठा सग्रे सिद्ध का है चंबव आरजुगाट स्वरूप श्यामभव ਖਬਰ ਅੱਛਾ ਮੈਂ ਇਹ ਤੁਮ ਕਰੋ ਸਿੱਖੇ ਵਾਰ ਸਿੱਖ ਸੰਗਰੋ ਦੁਸ਼ਤ ਚੜ ਵੜ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਸਸਰ ਨੀ ਪਰੇ ਦਿਨ ਕਾ ਦੁਸ਼ਤ ਦੁਖ ਤੋ ਹਾ ਮਰੇ ਪੁਰਖ ਜਨ ਪਗ ਭਰੇ ਤੇ ਹਾਰੇ ਦਿਨ ਕਾ ਤੁਮ ਸੰਕਰ ਸਭ ਟਾਰੇ ਜੋ ਕਲ ਕੋ ਇੱਕ ਭਾਰਤ ਹੈ ਤਾਂ ਕੇ ਕਾਲ ਨਿਟਣਾ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸਰ ਅਸਰ ਤਤਕਾਲਾ ਕਿਰਪਾ ਦੇ ਸੰਜਾਣ ਰਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸੁਭ ਹੋਏ ਨਿਸਵਾਸ ਸਕੇ ਨਾ ਕੋਈ ਇਹ ਕਬਾਰੇ ਜੀ ਤੁਮਹ ਸੁਮਾਰਾ ਕਾਲ ਵਾਸਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਿ ਦਿਸਦੋ ਤੇ ਰਹਾ ਅੜਕ ਪੇਤ ਮੈਂ ਸੁਰਨ ਤੇ ਹਾਰੇ ਆਪ ਹਾਰ ਦਿਲ ਹੂ ਬਾਰੀ ਸਰਬ ਟੋਰਮੋ ਹੋ ਸੋਹੈ ਦਿਸਦੋ ਉਤਲੇ ਹੂ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ